ਇਦਾਂ ਹੀ ਅਰਵਿੰਦ ਕੇਜਰੀਵਾਲ ਬੋਲਦੇ ਆ ਕਿ ਦੇਖੋ, ਤੁਹਾਡਾ ਕੀ ਕਸੂਰ ਹੈ, ਇੱਧਰ ਦਿੱਲੀ ਵਾਲਿਆਂ ਨੂੰ ਪੁੱਛ ਲਓ, ਇੱਧਰ ਪੰਜਾਬ ਵਾਲਿਆਂ ਨੂੰ ਪੁੱਛ ਲਓ, ਤੁਸੀਂ ਵਿਚਕਾਰ ਕਿਉਂ ਪਿਸ ਰਹੇ ਹੋ?
ਜੀ ਬਿਲਕੁਲ ਜੀ।
ਇਹ ਕਮਾਲ ਦੀ ਐਗਜ਼ਾਮਪਲ ਹਰਿਆਣੇ ਦੀ ਇੱਕ, ਮੈਨੂੰ ਲੱਗਦਾ ਕਿ ਕਾਫੀ ਔਖੀ ਸਥਿਤੀ ਉੱਥੇ ਭਾਜਪਾ ਵਾਲਿਆਂ ਨੂੰ ਸਾਹਮਣਾ ਕਰਨਾ ਪਏਗਾ, ਕਿਉਂਕਿ ਦੋਨੇ ਪਾਸੇ ਤੋਂ ਕੁਝ ਹਿੱਸਾ ਤਾਂ ਦਿੱਲੀ ਨਾਲ ਲੱਗਦਾ ਹੈ। ਹਰਿਆਣਾ ਦੇ ਕਾਫੀ ਲੋਕ ਆ ਜਿਹੜੇ ਦਿੱਲੀ ਰੋਜ਼ ਆਉਂਦੇ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਸਾਂਝ ਹੈ ਉਹਨਾਂ ਦੀ। ਇਦਾਂ ਪੰਜਾਬੀਆਂ ਨਾਲ ਆਪਣਾ ਸੰਗਰੂਰ, ਪਟਿਆਲਾ ਤਾਂ ਅੱਧਾ ਹਰਿਆਣੇ ਨਾਲ ਤੇ ਅੱਧਾ ਪੰਜਾਬ ਨਾਲ ਰਿਸ਼ਤੇਦਾਰੀਆਂ ਸਾਂਝਾਂ ਹੈਗੀਆਂ, ਗੁਆਂਢ ਹੈ। ਇੱਕ ਹੈ ਜਦੋਂ ਖੇਤੀਬਾੜੀ ਦੀ ਆਪਾਂ ਗੱਲ ਕਰਦੇ ਹਾਂ, ਕਿਸਾਨਾਂ ਨੇ ਇਸ ਮੁੱਦੇ ਤੇ ਕਾਫੀ ਸਹਿਯੋਗ ਬਣਾਇਆ। ਸੋ ਕੱਲ ਜਿਹੜੀ ਹਰਿਆਣਾ ਦੇ ਵਿੱਚ ਰੈਲੀ ਕੀਤੀ ਹੈ ਉਹਨਾਂ ਨੇ, ਚਲੋ ਆਪਣੀ ਗੱਲ ਤਾਂ ਪਾਰਟੀ ਦੇ ਤੌਰ ਤੇ ਨੇਤਾਵਾਂ ਨੇ ਕਰਨੀ ਹੁੰਦੀ ਹੈ ਕਿ ਤੁਸੀਂ ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓਗੇ ਤਾਂ ਅਸੀਂ ਤਬਦੀਲੀ ਲਿਆਵਾਂਗੇ।
ਬਿਲਕੁਲ ਜੀ।
ਰੁਜ਼ਗਾਰ ਦੀ ਗੱਲ ਕੀਤੀ ਹੈ, ਵਿਕਾਸ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਗੱਲ ਕੀਤੀ ਹੈ, ਤਾਂ ਉਹਨਾਂ ਨੇ ਗੱਲਾਂ ਕੀਤੀਆਂ ਕੀਤੀਆਂ। ਪਰ ਬੀਇੰਗ ਏ ਜਰਨਲਿਸਟ ਮੈਨੂੰ ਇਹ ਗੱਲ ਪਹਿਲੀ ਵਾਰੀ ਲੱਗੀ ਕਿ ਕਿਸੇ ਪੰਜਾਬ ਦੇ ਆਗੂ ਨੇ, ਮੁੱਖ ਮੰਤਰੀ ਨੇ ਜਾ ਕੇ ਹਿੱਕ ਠੋਕ ਕੇ ਪੰਜਾਬ ਦੇ ਮਾਡਲ ਦੀ ਗੱਲ ਕੀਤੀ ਹਰਿਆਣਾ 'ਚ ਕਿ ਹਰਿਆਣਾ ਵਾਲਿਓ, ਪੰਜਾਬ ਦਾ ਮਾਡਲ ਅਪਣਾਓ, ਤੁਹਾਡੀ ਵੀ ਤਰੱਕੀ ਹੋਏਗੀ।
ਜੀ ਜੀ